ਦਲਿਤ ਅਫਸਰ ਦੀ ਖੁਦਕੁਸ਼ੀ ਦਾ ਮਾਮਲਾ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੱਸ ਦਈਏ ਕਿ ਉੱਥੇ ਹੀ ਸਰਕਾਰ ਨੂੰ ਅਪੀਲ ਜਿਹੜੀ ਕਿ ਕੀਤੀ ਜਾ ਰਹੀ ਹੈ। ਹੁਣ ਅਕਾਲੀ ਦਲ ਦੇ ਵੱਲੋਂ ਪਰਿਵਾਰ ਦੇ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮਹੇਸ਼ ਇੰਦਰ ਗਰੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਦਲਿਤ ਭਾਈਚਾਰਾ ਜਿਹੜਾ ਕਿ ਉੱਥੇ ਹੀ ਸਾਡੇ ਲਈ ਸਭ ਇੱਕ ਨੇ, ਤੇ ਦੂਜੇ ਪਾਸੇ ਉਹਨਾਂ ਨੇ ਜਿਹੜੀ ਕਿ ਅਫਸਰ ਦੀ ਖੁਦਕੁਸ਼ੀ ਦੇ ਮਾਮਲੇ ਨੂੰ ਲੈ ਕੇ ਬਿਆਨ ਦਿੱਤੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਇੱਕ ਆਈਪੀਐਸ ਆਫੀਸਰ ਨੇ ਸੁਸਾਈਡ ਕਮਿਟ ਕੀਤਾ, ਪਰ ਉਸ ਤੋਂ ਵੱਡਾ ਦੁੱਖ ਜਿਹੜਾ ਇਹ ਹੈ ਕਿ ਉਸ ਹਾਦਸੇ ਤੋਂ ਬਾਅਦ ਜਿਸ ਤਰ੍ਹਾਂ ਉਹਨੂੰ ਹੈਂਡਲ ਕੀਤਾ ਜਾ ਰਿਹਾ ਹੈ, ਇਹ ਸਰਕਾਰ ਤੇ ਤੇ ਸਰਕਾਰ ਦੀ ਵਰਕਿੰਗ ਤੇ ਤੇ ਕਾਨੂੰਨ ਵਿਵਸਥਾ ਤੇ ਬੜੇ ਸਵਾਲ ਖੜ੍ਹੇ ਕਰਦਾ ਹੈ। ਹੁਣ ਇੱਥੇ ਸਭ ਤੋਂ ਬੇਸਿਕ ਸਵਾਲ ਇਹ ਉੱਠਦਾ ਹੈ ਕਿ ਮਿਸਟਰ ਕੁਮਾਰ, ਜਿਹੜਾ ਆਈਪੀਐਸ ਸਰਵਿੰਗ ਆਫੀਸਰ, ਆਈਜੀ ਲੈਵਲ ਦਾ ਆਫੀਸਰ, ਜਿਨ੍ਹਾਂ ਦੀ ਅੰਡਰ ਲਾਅ ਡਿਊਟੀ ਆ to deliver justice to the aggrieved people, ਉਹ ਹਾਲਾਤ ਵਿੱਚ ਆਪ ਇੱਕ ਅਗਰੀਵਡ ਬਣਾਇਆ ਗਿਆ, ਵਿਕਟਮ ਬਣਾਇਆ ਗਿਆ ਤੇ ਇਸ ਐਕਸਟੈਂਟ ਤੱਕ ਬਣਾਇਆ ਗਿਆ ਕਿ ਬੰਦੇ ਨੂੰ ਆਪਣੀਆਂ ਆਪਣੀ ਜਾਨ ਖਤਮ ਕਰਨ ਦਾ ਫੈਸਲਾ ਲੈਣਾ ਪਿਆ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਜਦ ਹੈਪਨ ਹੋ ਰਹੀਆਂ ਸੀ, ਜਦ ਹੋ ਰਹੀਆਂ ਸੀਗੀਆਂ, ਉਦੋਂ ਸਰਕਾਰ ਚੁੱਪ ਸੀ ਕਿ ਸਰਕਾਰ ਦੇ ਨੋਟਿਸ ਸੀ? ਤੇ ਜੇ ਸਰਕਾਰ ਚੁੱਪ ਸੀ ਤਾਂ ਉਹਨਾਂ ਨੇ ਇੱਥੇ ਤੱਕ ਚੀਜ਼ਾਂ ਕਿਉਂ ਵਧਣ ਦਿੱਤੀਆਂ ਜਿਹਦੇ ਤੱਕ ਉਹਨੂੰ ਜਾ ਕੇ ਸੁਸਾਈਡ ਕਮਿਟ ਕਰਨਾ ਪਿਆ? ਹੁਣ ਜਿਹੜੀ ਸਭ ਤੋਂ ਵੱਡੀ ਡਿਸਟਰਬਿੰਗ ਨਿਊ ਸਿਚੁਏਸ਼ਨ ਆ, ਉਹ ਇਹ ਹੈ ਕਿ ਮਰਨ ਵਾਲਾ ਆਈਪੀਐਸ ਆਫੀਸਰ, ਉਹਦੀ ਵਾਈਫ ਆਈਏਐਸ ਆਫੀਸਰ, ਇਸ ਲੈਵਲ ਦੇ ਬੰਦਿਆਂ ਨੂੰ ਵੀ ਅੱਜ for the delivery of justice struggle ਕਰਨੀ ਪੈ ਰਹੀ ਹੈ। ਕਿਉਂ ਨਹੀਂ ਇਨਸਾਫ ਦਿੱਤਾ ਜਾ ਰਿਹਾ ਉਸ ਵਿਕਟਮ ਦੀ ਵਾਈਫ ਨੂੰ? Why the justice is being denied? ਉਹਦੀ ਮੰਗ ਕੀ ਹੈ? ਸਭ ਤੋਂ ਅੱਜ ਜੇ ਇਸ ਹਾਲਾਤ ਵਿੱਚ ਜਿਹੜਾ ਅਸਰ ਹੋਇਆ, ਜਿਹਦੇ ਸਿਰ ਤੋਂ ਸਾਈਂ ਉੱਠ ਗਿਆ, ਉਸ ਔਰਤ ਨੂੰ ਕਾਨੂੰਨ ਦੇ ਦਾਇਰੇ ਵਿੱਚ ਰਹਿੰਦਿਆਂ ਹੋਇਆਂ ਸਰਕਾਰ ਨੂੰ ਇਨਸਾਫ ਦੇਣ ਤੋਂ ਇਨਕਾਰੀ ਕਿਉਂ ਹੈ?
ਕੀ ਵਜ੍ਹਾ ਹੈ ਕਿ ਉਹਦੀ ਜਿਹੜੀ ਮੰਗ ਹੈ, ਜਾਂ ਤਾਂ ਗਵਰਨਮੈਂਟ ਆਵੇ ਉੱਪਰਲੀ ਕਿ ਜੀ ਇਹ ਜੋ ਡਿਮਾਂਡ ਕਰ ਰਹੇ ਆ ਮੈਡਮ, ਇਹ ਅਨਰੀਜ਼ਨੇਬਲ ਹੈ, ਅਸੀਂ ਨਹੀਂ ਮੰਨਣਾ। ਜਦ ਇੱਕ ਲੇਡੀ ਜਿਹੜੀ ਚੀਫ ਮਿਨਿਸਟਰ ਨਾਲ ਫੋਰਨ ਟ੍ਰਿਪ ਤੇ, ਆਫੀਸ਼ੀਅਲ ਟੂਰ ਤੇ ਗਈ ਹੋਵੇ ਤੇ ਮਗਰੋਂ ਉਹਦਾ ਘਰ ਵਾਲਾ ਇੱਥੇ ਤੱਕ ਮਜਬੂਰ ਹੋਵੇ ਕਿ ਗੋਲੀ ਮਾਰੇ ਤੇ ਮੁੜ ਕੇ ਉਹ ਇਨਸਾਫ ਦੀ ਮੰਗ ਕਰੇ ਤੇ ਸਰਕਾਰ ਚੁੱਪ ਰਵੇ, ਮੈਂ ਤਾਂ ਨਹੀਂ ਸਮਝਦਾ ਕਿ ਇਹ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜੇ ਕਾਨੂੰਨ ਇਸ ਨੂੰ ਵੱਡੇ ਛੋਟੇ ਦੇਖ ਕੇ ਇਨਸਾਫ ਦੀ ਡਿਲੀਵਰੀ ਕਰੂਗਾ ਤਾਂ ਸੁਸਾਇਟੀ ਵਿੱਚ ਕਿਓਸ ਹੋਊਗਾ। ਸਾਡੀ ਕਲੀਅਰ ਮੰਗ ਹੈ ਇਸ ਗੱਲ 'ਚ ਕਿ it is utter failure of the constitutional machinery, ਜਿਹੜੀ ਨੈਗਲੈਕਟ ਕਰਕੇ ਇੱਕ ਕੀਮਤੀ ਜਾਨ ਗਈ। ਦੂਸਰਾ, ਉਦੋਂ ਬਾਅਦ ਉਹਦੀ ਵਿਡੋ ਨੂੰ ਜਸਟਿਸ ਡਿਨਾਈ ਕੀਤਾ ਜਾ ਰਿਹਾ ਸਮੇਂ ਦੀ ਸਰਕਾਰ ਵੱਲੋਂ। ਮੈਂ ਪੋਲੀਟੀਕਲ ਪਾਰਟੀਆਂ ਨੂੰ ਵੀ ਇੱਕ ਬੇਨਤੀ ਕਰੂੰਗਾ ਕਿ ਇਹ ਮਸਲੇ ਪੋਲਿਟਿਕਸ ਖੇਡਣ ਲਈ ਬਹੁਤ ਹੋਰ ਫੀਲਡ ਹੁੰਦੇ ਨੇ, ਖੇਡੀ ਜਾ ਸਕਦੀ ਹੈ। ਇਹ ਬੜਾ ਇਮੋਸ਼ਨਲ ਤੇ ਸੈਂਸਿਟਿਵ ਇਸ਼ੂ ਹੈ, ਜਿਹਦੇ ਵਿੱਚ ਬੜੇ ਡੂੰਘੇ ਰੀਪਰਕਸ਼ਨਸ ਨਿਕਲ ਸਕਦੇ ਹੈ। ਇਸ ਵਿੱਚੋਂ, ਇਸ ਦੁਖਾਂਤ ਵਿੱਚੋਂ ਕੋਈ ਆਪਣੀ ਲੀਡਰੀ ਲੱਭਣ ਦੀ ਕੋਸ਼ਿਸ਼ ਨਾ ਕਰੇ। ਅਕਾਲੀ ਦਲ ਉਸ ਵਿਡੋ ਦੇ ਨਾਲ ਪੂਰਨ ਤੌਰ ਤੇ ਸਪੋਰਟ ਕਰਦਾ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਉਸ ਮਰਨ ਵਾਲੇ ਦੀ ਵਿਧਵਾ, ਇੱਕ ਆਈਏਐਸ ਆਫੀਸਰ, ਜਸਟਿਸ ਡਿਮਾਂਡ ਕਰ ਰਹੀ ਆ, ਉਹਨੂੰ ਜਸਟਿਸ ਡਿਲੀਵਰ ਕਰਨਾ ਚਾਹੀਦਾ ਹੈ। ਤੇ ਪਾਰਟੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਸਟਿਸ ਤਾਂ ਡਿਲੀਵਰ ਕਰਨਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ। ਆਪਾਂ ਜਿਹੜਾ ਵੀ ਕੁਝ ਆਪਣੇ ਤਰੀਕੇ ਅਖਤਿਆਰਾਤ ਕਰਨੇ ਪ੍ਰੈਸ਼ਰਾਈਜ਼ ਕਰਨ ਲਈ, ਉਹ ਚੰਡੀਗੜ੍ਹ 'ਚ ਕਰੋ। ਜਿਹੜਾ ਤੁਸੀਂ ਬਾਹਰ ਜਾ ਕੇ ਇਹਨੂੰ ਪੋਲੀਟੀਕਲਾਈਜ਼ ਕਰਦੇ ਹੋ ਐਡੀ ਐਡੇ ਗੰਭੀਰ ਮਸਲੇ ਨੂੰ, ਗੱਲ ਇੱਕ ਛੋਟੀ ਨਹੀਂ ਗੀ। ਆਪਾਂ ਨੂੰ ਇੰਨਾ ਲੱਗਦਾ ਕਿ ਗੋਲੀ ਮਾਰ ਲਈ ਜਿਹਦਾ ਸਭ ਕੁਝ ਹੀ ਖਤਮ ਹੋ ਗਿਆ। ਉਹਨਾਂ ਇਸ਼ੂਜ਼ ਨੂੰ ਅਬਵ ਪੋਲਿਟਿਕਸ ਉੱਠ ਕੇ ਸਾਨੂੰ ਜਸਟਿਸ ਮੰਗਣਾ ਚਾਹੀਦਾ ਹੈ ਤੇ ਸਿਸਟਮ ਦੇ ਫੇਲਰ ਦੇ ਕੀ ਕਾਰਨ ਹੈ, ਉਹਨਾਂ ਨੂੰ ਐਕਸਪਲੇਨ ਕਰਨਾ ਪਊਗਾ ਗਵਰਨਮੈਂਟ ਨੂੰ। ਐਂਡ ਮੈਂ ਇੱਕ ਗੱਲ ਦੀ ਗਵਰਨਮੈਂਟ ਨੂੰ ਵਾਰਨਿੰਗ ਦੇਣੀ ਚਾਹੁੰਦਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਬਹੁਤ ਲੰਬੀ ਡਿਲੇ ਦੇ ਰੀਪਰਕਸ਼ਨਸ ਬੜੇ ਸੀਰੀਅਸ ਤੇ ਬੜੇ ਹੀ ਅਨਐਕਸਪੈਕਟਡ ਹੁੰਦੇ ਆ। ਫਿਰ ਐ ਨਾ ਹੋਵੇ ਕਿ ਮੁੜ ਕੇ ਹੱਥੋਂ ਗੱਲ ਨਿਕਲ ਜਾਵੇ ਤੇ ਫਿਰ ਉਦੋਂ ਨਾਲੇ ਜਿਹੜੀ ਪੰਜਾਬੀ ਦੀ ਕਹਾਵਤ ਆ ਕਿ ਗੰਢੇ ਵੀ ਖਾਣ ਤੇ ਡੰਡੇ ਵੀ ਖਾਣ। It's better to act in the time and guilty should be brought to the book, ਤਾਂ ਕਿ ਉਸ ਮਰਨ ਵਾਲੇ ਵਿਅਕਤੀ ਦੀ ਵਾਈਫ ਨੂੰ ਘੱਟੋ ਘੱਟ ਇੱਕ ਕੰਸੋਲੇਸ਼ਨ ਹੋਵੇ ਕਿ ਉਹਨੇ ਆਪਣੇ ਘਰ ਬਾਰੇ ਦੀ ਪ੍ਰਤੀ ਇਨਸਾਫ ਦਿਵਾਉਣ ਵਿੱਚ ਉਹ ਸਫਲ।